ਪੌੜੀਆਂ ਦੇ ਉੱਤੇ ਲੱਗਾ ਮੈਂ, ਚੱਕਰ ਆ ਗਏ, ਵੀ ਪਿੱਛੇ ਪਿਸ਼ਾਬ ਨਿਕਲ ਗਿਆ ਮੇਰੇ।
ਤੁਸੀਂ ਬਿਮਾਰ ਰਹਿੰਦੇ ਹੋ? ਕੀ ਹੋਇਆ ਸੀ?
ਨਹੀਂ, ਕਦੇ ਕਦੇ ਨਿਕਲਦਾ ਪਿਸ਼ਾਬ। ਸਰਦਾਰ ਨੇ ਆਖਿਆ, ਸਰਦਾਰ ਸੀ ਇੱਕ ਮ- ਮੇਡ ਵੀ ਸੀ, ਸਰਦਾਰ ਨੇ ਆਖਿਆ ਕਮੀਜ਼ ਲਾ, ਉਹ ਪੋਚਾ ਮਾਰ, ਕ- ਕਮੀਜ਼ ਹੋ ਗਈ ਗਿੱਲੀ, ਫੇਰ ਆਂਦਾ ਅੱਗ ਲਾ।
ਹੂੰ। ਅੱਛਾ।
ਮੇਰੇ ਹੱਥ ਵੀ ਜੋੜੇ, ਮੈਂ ਮੈਂ ਤਾਂ ਕਿਹਾ ਗ- ਗਲਤੀ ਹੋ ਗਈ ਆ ਮੇਰੇ ਕੋਲੋਂ।
ਹੂੰ।
ਕਹਿੰਦਾ ਲਾ ਪ- ਪੋਚਾ ਮਾ- ਮ- ਮਾਰ। ਫੇਰ ਆਂਦਾ ਮੈਂ ਜੇ ਤੂੰ ਨ- ਨ- ਨਹੀਂ ਲਾਈ ਚੌਂਕੀ ਮਾਰ ਦੇ ਦੇਣਾ।
ਮਤਲਬ ਤੁਹਾਨੂੰ ਡਰਾਵਾ ਦਿੱਤਾ?
ਆਹੋ।
ਕੀ ਬੀਤੀ ਉਦੋਂ ਤੁਹਾਡੇ ਦਿਲ ਤੇ, ਕੀ ਬੀਤੀ ਜਦੋਂ ਇਹ ਦਸਤਾਰ ਹੈ, ਸਾਡੇ ਸਿਰ ਦਾ ਤਾਜ ਹੈ, ਕੀ ਬੀਤੀ ਜਦੋਂ ਤੁਹਾਨੂੰ ਆਪਣਾ ਹੀ ਬਾਥਰੂਮ ਪਿਸ਼ਾਬ ਸਾਫ਼ ਕਰਨਾ ਪਿਆ ਉਸ ਵੇਲੇ?
ਡਰ ਪੈ ਗਿਆ ਮੈਨੂੰ।
ਹੂੰ।
ਮੈਂ ਮੈਂ ਆਖਿਆ ਕਿ ਕਿ- ਕਿਤੇ ਮੈਨੂੰ ਚੌਂਕੀ ਨਾ ਕਿਤੇ ਲੈ ਨਾ ਡਰ।
ਮਤਲਬ ਤੁਹਾਨੂੰ ਥਾਣੇ ਜਾਣ ਦੀ ਦਿੱਤਾ, ਇਹ ਥਾਣੇ ਦਾ ਡਰਾਵਾ ਦਿੱਤਾ ਉਹਨਾਂ ਨੇ?
ਹਾਂ, ਹਾਂਜੀ।
ਤਾਂ ਜ਼ਰੂਰ ਜੀ, ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਜੇ ਬਾਪੂ ਜੀ ਅੱਜ ਵੀ ਰੋ ਰਹੇ ਨੇ, ਕਿਉਂਕਿ ਇਹ ਜਿਹੜਾ ਸਰਦਾਰ ਹੈ, ਜਿਹੜਾ ਸਿਰ ਦਾ ਤਾਜ ਹੈ, ਸਾਡੇ ਦਸਤਾਰ ਹੈ, ਸਾਡੀ ਸਿਰ ਦੀ ਤਾਜ ਹੈ, ਉਸ ਦਾ ਜਦੋਂ ਆਪਣਾ ਹੀ ਬਾਥਰੂਮ ਸਾਫ਼ ਕਰਨ ਵਾਸਤੇ ਬੋਲਿਆ ਜਾਵੇ ਤਾਂ ਕੀ ਬੀਤਦੀ ਹੈ, ਕਿਉਂਕਿ ਬੜੇ ਬੜੇ ਬਲਿਦਾਨ ਤੋਂ ਬਾਅਦ ਸਾਨੂੰ ਸਿਰ ਦਾ ਤਾਜ ਮਿਲਦਾ ਹੈ, ਦਸਤਾਰ ਮਿਲਦੀ ਹੈ।